ਲਭਾਣਾ ਦੇ ਪਿੰਡਾਂ ਨੂੰ ਬਾਣਾ ਟੇਕੂ ਦੇ 24 ਸਾਲਾਂ ਨੌਜਵਾਨ ਦੀ ਮੌਤ ਤੋਂ ਬਾਅਦ ਪਿੰਡ ਵਾਸੀ ਹੁਣ ਨਸ਼ੇ ਦੇ ਖਤਰੇ ਤੋਂ ਡਰੇ ਹੋਏ ਨੇ ਲਭਾਣਾ ਟੇਕੂ ਲਭਾਣਾ ਕਰਮੂ ਅਤੇ ਲਭਾਣਾ ਮੋਡਲ ਟਾਊਨ ਪਿੰਡਾਂ ਦੇ ਵਸਨੀਕ ਨਸ਼ਿਆਂ ਦੀ ਦੁਰਵਰਤੋਂ ਵਿਰੁੱਧ ਵਿਰੋਧ ਕਰਨ ਦੇ ਲਈ ਇਕੱਠੇ ਹੋਏ ਨੇ ਇਹਨਾਂ ਤਿੰਨਾਂ ਪਿੰਡਾਂ ਦੇ ਨੌਜਵਾਨਾਂ ਨੇ ਆਪਣੇ ਪਿੰਡਾਂ ਦੇ ਵਿੱਚ ਨਸ਼ਾ ਤਸਕਰਾਂ ਨੂੰ ਨਸ਼ਾ ਵੇਚਣ ਦੀ ਇਜਾਜ਼ਤ ਨਾ ਦੇਣ ਦਾ ਪ੍ਰਣ ਲਿਆ ਲਭਾਣਾ ਟੇਕੂ ਪਿੰਡ ਵਿੱਚ ਇੱਕ 31 ਮੈਂਬਰੀ ਕਮੇਟੀ ਬਣਾਈ ਗਈ ਹੈ ਜਿਸ ਦੀ ਜ਼ਿੰਮੇਵਾਰੀ ਨੌਜਵਾਨਾਂ ਨੂੰ ਨਸ਼ਾ ਛੱਡਣ ਦੇ ਲਈ ਉਤਸ਼ਾਹਿਤ ਕਰਨਾ ਅਤੇ ਨਸ਼ਾ ਤਸਕਰਾਂ ਵਿਰੁੱਧ ਕਾਰਵਾਈ ਕਰਨਾ ਹੋਵੇਗੀ ਵਸਨੀਕਾਂ ਨੇ ਪੰਜਾਬ ਸਰਕਾਰ ਦੀ ਨਸ਼ਿਆ ਵਿਰੁੱਧ ਮੁਹਿੰਮ ਤੇ ਵੀ ਸਵਾਲ ਉਠਾਉਂਦੇ ਹੋਏ ਕਿਹਾ ਕਿ ਨਸ਼ੇ ਹਜੇ ਵੀ ਖੁੱਲੇ ਆਮ ਵਿਕ ਰਹੇ ਨੇ ਇਸ ਮੁੱਦੇ ਤੇ ਬੋਲਦਿਆਂ ਪਿੰਡ ਵਾਸੀਆਂ ਨੇ ਕਿਹਾ ਕਿ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਦੀ ਜੰਗ ਬੁਰੀ ਤਰ੍ਹਾਂ ਦੇ ਨਾਲ ਅਸਫਲ ਰਹੀ ਹੈ ਜਿਸ ਕਾਰਨ ਨਸ਼ੇੜੀਆਂ ਦੀ ਗਿਣਤੀ ਵੱਧ ਰਹੀ ਹੈ ਸਿੱਟੇ ਵੱਜੋਂ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਇੱਕ 31 ਮੈਂਬਰੀ ਕਮੇਟੀ ਬਣਾਈ ਹੈ ਜੋ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਵਿਰੁੱਧ ਕਾਰਵਾਈ ਕਰਨ ਦੇ ਵਿੱਚ ਪੁਲਿਸ ਦੀ ਸਹਾਇਤਾ ਕਰੇਗੀ। ਸਟਾਰ نیوز ਪੰਜਾਬੀ ਟੀਵੀ ਦੇ ਲਈ ਗੁਰਪ੍ਰੀਤ ਸਿੰਘ ਦੀ ਰਿਪੋਰਟ। ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ। ਅੱਜ ਪਿੰਡ ਲਵਾਨਾ ਵਿਖੇ ਇੱਕ ਭਾਰੀ ਇਕੱਠ ਹੋਇਆ ਨਸ਼ਿਆਂ ਵਿਰੁੱਧ। ਸਾਰੇ ਕਮੇਟੀ ਦੇ ਬਿੱਤੇ ਵਿੱਚ 35-40 ਕਮੇਟੀ ਮੈਂਬਰ ਬਣੇ ਨੇ ਜਿਨ੍ਹਾਂ ਨੇ ਇਹ ਪ੍ਰਣ ਕੀਤਾ ਵੀ ਅਸੀਂ ਚਿੱਟੇ ਨੂੰ ਜਦੋਂ ਖਤਮ ਕਰਾਂਗੇ ਜਿਹੜੇ ਨੌਜਵਾਨ ਦੱਸਾ ਕਰਦੇ ਨੇ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਇਹਨੂੰ ਕੋੜ ਨੂੰ ਵੱਡੋ ਸੋਨੂੰ ਕੋਈ ਦਵਾਈ ਦੀ ਲੋੜ ਆ ਜਾਂ ਕਿਸੇ ਤਰ੍ਹਾਂ ਦੀ ਸਾਡੀ ਮਦਦ ਦੀ ਲੋੜ ਆ ਕਮੇਟੀ ਤੁਹਾਡੇ ਨਾਲ ਖੜੀ ਆ ਬਾਕੀ ਦੂਜੇ ਪਿੰਡ ਦੇ ਹੋਰ ਜਿਹੜੇ ਪਿੰਡ ਦੇ ਵੇਚਣਾਉਂਦੇ ਨੇ ਉਹਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਸਰ ਤੋਂ ਕੀ ਹੈ ਇਹ ਕਦਮ ਨਾ ਉਠਾ ਜਾਵੇ ਵੀ ਕੱਲੂ ਫਿਰ ਤੁਸੀਂ ਉਹਦਾ ਨੁਕਸਾਨ ਹੋਵੇ ਸਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਆਂ ਵੀ ਸਾਡੇ ਪਿੰਡ ਨੂੰ ਬਖਸ ਦਿਓ ਸਾਡੇ ਪਿੰਡ ਨਸਾਂ ਨਾ ਵੇਚਣਾ ਉਹ ਸਾਡੇ ਬਹੁਤ ਮੌਤਾਂ ਹੋ ਚੁੱਕੀਆਂ ਨੇ ਅਸੀਂ ਮੁੰਡੇ ਦਾ ਬੁੱਧਵਾਰ ਨੂੰ ਭੋਗਾ ਕੁਸਪਰੀ ਸਿੰਘ 24 ਸਾਲ ਦਾ ਜਿਹੜਾ ਓਵਰਡੋਜ਼ ਨਾਲ ਮਰ ਚੁੱਕਿਆ ਨਹਿਰ ਤੇ ਹੋਰ ਵੀ 5-6 ਨੌਜਵਾਨ ਜਿਹੜੇ ਟੇਰੀ ਪੇੜ ਚੜੇ ਨੇ ਜਿਹਦੇ ਕਾਰਨ ਅੱਜ ਪਿੰਡ ਦੇ ਵਿੱਚ ਭਾਰੀ ਇਕੱਠ ਹੋਇਆ ਪਿੰਡ ਵਸਿਆ ਨੇ ਕਮੇਟੀ ਬਣੀ ਕਮੇਟੀ ਵਿੱਚ ਫੈਸਲਾ ਕੀਤਾ ਵੀ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਦਸਤਾਵੇਜ਼ ਪੰਡਿਤ ਨਹੀਂ ਵੜਨ ਦਵਾਵਾਂਗੇ ਨਾ ਵੇਚਣ ਦਵਾਵਾਂਗੇ ਨਾ ਪੀਣ ਦਵਾਵਾਂਗੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਪੀਣ ਵਾਲਨ ਨੂੰ ਵੀ ਜੇ ਸਾਨੂੰ ਕੋਈ ਦਿੱਕਤ ਆ ਸਾਨੂੰ ਦੱਸੋ ਇਸ ਨੂੰ ਦਵਾਈ ਦਵਾ ਕੇ ਲੈ ਕੇ ਆਉਣੇ ਆ ਪੁਸਤ ਮੁਲਾਜ਼ਮ ਵੀ ਹੈ ਪੁਸਤ ਮੁਲਾਜ਼ਮ ਰਾਤ ਅਸੀਂ ਐਸਐਚਓ ਆਪਣੇ ਐਸਐਚਓ ਸਾਹਿਬ ਨੂੰ ਮਿਲੇ ਤੇ ਉਹਨਾਂ ਨੇ ਭੇਜੇ ਦੇ ਕਮੇਟੀ ਦੇ ਵਿੱਚ ਪੁਸਤ ਪ੍ਰਸ਼ਾਸਨ ਇੱਕ ਵਟਸਐਪ ਗਰੁੱਪ ਬਣਾਇਆ ਵੀ ਇਹਦੇ ਵਿੱਚ ਸਾਨੂੰ ਦੱਸੋ ਕੌਣ ਵੇਚਣਾ ਆ ਰਿਹਾ ਹੈ ਜਾਂ ਕੌਣ ਕਰ ਰਿਹਾ ਉਹਦੇ ਵਿੱਚ ਪਾ ਦਿਓ ਅਸੀਂ ਤੁਹਾਡਾ ਨਾਮ ਗੁਪਤ ਰੱਖਾਂਗੇ ਤੇ ਅਸੀਂ ਮੌਕੇ ਤੇ ਕਾਰਵਾਈ ਕਰਾਂਗੇ ਤੇ ਕਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਚਾਹੇ ਕੋਈ ਬਾਵਾ ਯਾਤੀ ਬੈਠਾ ਮੜੀਆਂ ਦੇ ਵਿੱਚ ਚਾਹੇ ਕੋਈ ਆਪਣੇ ਇਧਰ ਟਿੱਬਿਆਂ 'ਚ ਮੜੀਆਂ 'ਚ ਬਹਿ ਕੇ ਚਾਹੇ ਕੋਈ ਸੋਖਾ ਪਿੰਦਾ ਕੁਛ ਵੀ ਕਰਦਾ ਉਹ ਆਪ ਦਾ ਪੜਾ ਵਿਚਾਰ ਲਓ ਅਸੀਂ ਵੀਡੀਓ ਬਣਾ ਕੇ ਭੇਜਾਂਗੇ ਫਿਰ ਕੱਲੂ ਕਹਾਂਗੇ ਵੀ ਸਾਨੂੰ ਦੱਸਿਆ ਨਹੀਂ ਕੀ ਮੈਂ ਆਪ ਵੀਡੀਓ ਬਣਾ ਕੇ ਕਮੇਟੀ ਦੇ ਤੌਰ ਤੇ ਭੇਜੂੰਗਾ ਐਸਐਸਪੀ ਸਾਹਿਬ ਨੂੰ ਵੀ ਆ ਦੇਖੋ ਜੀ ਆਹ ਕੁਝ ਹੋ ਰਿਹਾ ਸਾਡੇ ਪਿੰਡ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਪਿੰਡ ਲਵਾਣਾ ਟੇਕੂ ਦੇ ਸਾਰੇ ਨੌਜਵਾਨਾਂ ਵੱਲੋਂ ਇੱਕ ਸੰਗਠਨ ਕੀਤਾ ਗਿਆ ਦੀਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਮੁਹਿੰਮ ਚਲਾਈ ਸੀ ਜੁੱਧ ਨਸਿਆਂ ਵਿਰੁੱਧ ਪਰ ਜੁੱਧ ਨਸਿਆਂ ਵਿਰੁੱਧ ਚੱਲਦਾ ਪਿਆ ਪਰ ਉਹਦੇ ਵਿੱਚ ਕੋਈ ਨਸੇ ਨੂੰ ਠੱਲ ਨਹੀਂ ਪਈ ਹੈਗੀ ਇਸ ਕਰਕੇ ਸਾਡੇ ਪਿੰਡ ਲਵਾਨਾ ਕਰਮੂ ਟੇਕੂ ਲਵਾਨਾ ਟੇਕੂ ਪਿੰਡ ਲਵਾਨਾ ਕਰਮੂ ਦੇ ਦੋਨੇ ਪਾਸਿਆਂ ਦੇ ਨੌਜਵਾਨਾਂ ਨੇ ਇੱਕ ਕਮੇਟੀ ਬਣਾਉਣ ਦਾ ਜੋ ਉਪਰਾਲਾ ਕਰਿਆ ਅੱਜ ਸਾਡੇ ਪਿੰਡ ਲਵਾਨਾ ਟੇਕੂ ਦੇ ਗੁਰਦੁਆਰੇ ਸਾਰੇ ਪਿੰਡ ਇਕੱਠੇ ਹੋਏ ਹੋਏ ਨੇ ਤੇ ਉਹਦੇ ਵਿੱਚ ਸਾਰੇ ਨੌਜਵਾਨ ਇੱਕ ਨਵੀਂ ਕਮੇਟੀ ਬਣਾ ਰਹੇ ਨੇ ਵੀ ਕਮੇਟੀ ਬਣਾ ਕੇ ਜਿਹੜਾ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ਾ ਸਡਾਉਣ ਦਾ ਇਹ ਉਹ ਕਰਾਂਗੇ ਉਪਰਾਲਾ ਕਰਾਂਗੇ ਤੇ ਜੇ ਉਹਨੂੰ ਕੋਈ ਦਵਾਈ ਬੂਟੀ ਦੀ ਲੋੜ ਹੋਊਗੀ ਉਹਨੂੰ ਵੀ ਉਹ ਦਵਾਈ ਵੀ ਦਵਾਈ ਜਾਊਗੀ ਤੇ ਇਸ ਕਰਕੇ ਸਾਰੇ ਪਿੰਡ ਦੇ ਨੌਜਵਾਨਾਂ ਤੋਂ ਸਾਈਨ ਵੀ ਕਰਵਾਏ ਨੇ ਤੇ ਇੱਕ ਕਮੇਟੀ ਬਣਵਾ ਰਹੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਬਹੁਬਧੀ ਉਪਰਾਲਾ ਜਪਿੰਡ ਲਵਾਨਾ ਟੇਕੂ ਕਰਮੂ ਤਿੰਨੇ ਪਿੰਡਾਂ ਨੂੰ ਇਕੱਠਾ ਕਰਕੇ ਕੀਤਾ ਗਿਆ ਜੀ ਜੋਗੀ ਨੌਜਵਾਨ ਵਰਗ ਨੂੰ ਸੁਧਾਰ ਲਈ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਤਾਂ ਜੀ ਨਫੇ ਦੀ ਕੋੜ ਵੱਢ ਸਕੀਏ ਤਾਂ ਕਿ ਆਪਣੇ ਪਿੰਡ ਨੂੰ ਆਪਣੇ ਲੈਵਲ ਤੇ ਸੁਧਾਰ ਸਕੀਏ ਤੇ ਤੁਸੀਂ ਚਾਰੇ ਪਾਸੇ ਦੇਖ ਸਕਦੇ ਹੋ ਵੀ ਪਿੰਡਾਂ ਦੇ ਮਾਹੌਲ ਬਹੁਤ ਹੀ ਗੂੰਘੀਨ ਹੋ ਚੁੱਕੇ ਨੇ ਤੇ ਨਿੱਤੇ ਨਮਾ ਮੁੰਡਾ ਆਪਣਾ ਕੋਈ ਨਾ ਕੋਈ ਇਸ ਦਿ ਆੜ ਚ ਮਿਲਦਾ ਹਟਣ ਵਾਲਿਆਂ ਦੀ ਗਿਣਤੀ ਬਹੁਤ ਘੰਟਾ ਤੇ ਲੱਗਣ ਵਾਲਿਆਂ ਦੀ ਬਹੁਤ ਜ਼ਿਆਦਾ ਆ ਸਰਕਾਰਾਂ ਨੂੰ ਵੀ ਅਪੀਲ ਹੈ ਸਾਡੀ ਤੇ ਅਸੀਂ ਆਪਣੇ ਆਪ ਲੈਵਲ ਤੇ ਪੱਧਰ ਤੇ ਮਾਨਯੋਗ ਆਪਣੇ ਐਸ ਐਚਓ ਸਰਦਖਾਨਾ ਹੀ ਆਏ ਸੀਗੇ ਉਹਨਾਂ ਨੇ ਵੀ ਸਾਡਾ ਬਹੁਤ ਵਧੀਆ ਸਾਥ ਦਿੱਤਾ ਵੀ ਅਸੀਂ ਇੱਕ ਕਮੇਟੀ ਰਜਿਸਟਰ ਕਰਾਵਾਂਗੇ ਤੇ ਜਿਸ ਵਿੱਚ ਉਪਰਾਲਾ ਕਰਾਂਗੇ ਜਿੱਦਾਂ ਵੀ ਇਹਨਾਂ ਨੂੰ ਕੋਈ ਨਸ਼ਾ ਹਟਾਉਣ ਲਈ ਦਵਾਈ ਜਾਂ ਕੁਝ ਵੀ ਹੋ ਸਕੇ ਅਸੀਂ ਆਪਣੇ ਵੱਲੋਂ ਚੀਜ਼ਾਂ ਇਹਨਾਂ ਨੂੰ ਪ੍ਰੋਵਾਈਡ ਕਰਾਂਗੇ ਜਿੰਨਾ ਹੋ ਸਕੇ ਪਿੰਡ ਸਾਡਾ ਸਾਡੇ ਨਾਲ ਆ ਸੋ ਸਾਡੀ ਇਹ ਅਪੀਲ ਆ ਵੀ ਹਰ ਬੰਦੇ ਨੂੰ ਇਹ ਉਪਰਾਲਾ ਆਪਣੇ ਪਿੰਡ ਵਿੱਚ ਕਰਨਾ ਚਾਹੀਦਾ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ